ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਜੀ? I hope ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ। ਦੋਸਤੋ, ਇਸ ਟਾਈਮ ਮੈਂ ਹੈਗਾ ਜੀ ਗਗਨ ਜੀ ਕਾ ਟਿੱਲਾ, ਜੋ ਕਿ ਆਪਣੇ ਦਸੂਹੇ ਤੋਂ ਤੁਸੀਂ ਮੰਨ ਕੇ ਚੱਲੋ 14-15 ਕਿਲੋਮੀਟਰ ਹੋਣਾ ਵਾ। ਤੇ ਇੱਥੇ ਮੱਥਾ ਟੇਕਣ ਆਇਆ ਹੋਇਆ ਸੀਗਾ ਜੀ ਮੈਂ ਆਪਣੀ ਟੀਮ ਵਾਲਿਆਂ ਦੇ ਨਾਲ। ਤੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਦਾ ਵਿਊ ਬਹੁਤ ਹੀ ਵਧੀਆ ਵਧੀਆ ਵਿਊ ਆ ਤੇ ਬਹੁਤ ਹੀ ਸ਼ਾਨਦਾਰ ਵਿਊ ਆ ਰਿਹਾ ਵਾ, ਕਿਉਂਕਿ ਅੱਜ ਥੋੜ੍ਹਾ ਥੋੜ੍ਹਾ ਬੱਦਲ ਵੀ ਹੋਇਆ ਹੋਇਆ ਇੱਧਰ। ਤੇ ਤੁਸੀਂ ਥੱਲੇ ਵੀ ਦੇਖ ਸਕਦੇ ਹੋ ਕਿ ਇਹ ਵੀਰ ਜੀ ਇੱਥੇ ਹੀ ਮੰਦਿਰ ਦੇ ਵਿੱਚ ਕੰਮ ਕਰਦੇ ਨੇ। ਤੇ ਬਹੁਤ ਹੀ ਸ਼ਾਨਦਾਰ ਔਰ ਬਹੁਤ ਵਧੀਆ ਵਿਊ ਹੈ ਦੋਸਤੋ। ਤੁਸੀਂ ਵੀ ਇੱਥੇ ਆਓ ਇੱਕ ਵਾਰ ਜ਼ਰੂਰ, ਆ ਕੇ ਆਪਣੀ ਫੈਮਿਲੀ ਦੇ ਨਾਲ ਜਾਂ ਆਪਣੇ ਘਰਦਿਆਂ ਦੇ ਨਾਲ ਉਹਨਾਂ ਨੂੰ ਵੀ ਇਸ ਸ਼ਿਵ ਮੰਦਿਰ ਦੇ ਦਰਸ਼ਨ ਕਰਾਓ, ਜੋ ਕਿ ਬਹੁਤ ਹੀ ਪ੍ਰਾਚੀਨ ਮੰਦਿਰ ਆ ਔਰ ਬਹੁਤ ਪਾਂਡਵਾਂ ਦੇ ਟਾਈਮ ਦਾ ਬਣਿਆ ਹੋਇਆ ਇਹ ਮੰਦਿਰ ਆ। ਤੇ ਇਹਦੀ ਤੁਸੀਂ ਪੈਦਲ ਵੀ ਯਾਤਰਾ ਕਰ ਸਕਦੇ ਹੋ ਦੋਸਤੋ। ਉਹ ਤੁਸੀਂ ਦੇਖ ਸਕਦੇ ਹੋ ਕਿ ਉਹ ਸਾਹਮਣੇ ਪੈਦਲ ਸ਼ਰਧਾਲੂ ਆ ਰਹੇ ਆ। ਅਗਰ ਤੁਸੀਂ ਕਾਰ ਦੇ ਵਿੱਚ ਆਉਣਾ ਚਾਹੁੰਦੇ ਹੋ ਤੇ ਕਾਰ ਦੇ ਵਿੱਚ ਵੀ ਆ ਸਕਦੇ ਹੋ। ਇੱਥੇ ਕਾਰ ਸੇਵਾ ਵੀ ਲੱਗੀ ਹੋਈ ਹੈ, ਪਰ ਇੱਕ ਹਿਸਾਬ ਦੀ ਤੁਹਾਨੂੰ 50 ਰੁਪਏ ਪਰਚੀ ਕਟਾਉਣੀ ਪਊਗੀ। ਆਜੋ, ਹੁਣ ਮੈਂ ਤੁਹਾਨੂੰ ਆਪਣੀ ਟੀਮ ਵਾਲਿਆਂ ਦੇ ਨਾਲ ਮਿਲਾਨਾ ਵਾਂ, ਉੱਧਰ ਬੈਠੇ ਹੋਏ ਆ ਉਹ। ਤੁਸੀਂ ਸਾਹਮਣੇ ਦਾ ਵਿਊ ਦੇਖ ਸਕਦੇ ਹੋ ਕਿ ਕਿੰਨਾ ਸ਼ਾਨਦਾਰ ਵਿਊ ਆ। ਪਹਾੜੀਆਂ ਇੱਥੋਂ ਤੁਸੀਂ ਸਾਫ਼ ਦੇਖ ਸਕਦੇ ਹੋ। ਤੇ ਇਹ ਦੋਸਤੋ ਭੋਲੇਨਾਥ ਦੀ ਸ਼ਿਵਲਿੰਗ ਆ, ਜੋ ਤੁਸੀਂ ਦੇਖ ਰਹੇ ਹੋ। ਤੇ ਬਹੁਤ ਹੀ ਪਾਂਡਵਾਂ ਦੇ ਟਾਈਮ ਦੀ ਇਹ ਸ਼ਿਵਲਿੰਗ ਆ। ਜੈ ਭੋਲੇਨਾਥ। ਤੇ ਤੁਸੀਂ ਵੀ ਭੋਲੇਨਾਥ ਦੇ ਕਰੋ ਦਰਸ਼ਨ ਤੇ ਆਪਣੀਆਂ ਭੁੱਲਾਂ ਚੁੱਕਾਂ ਮਾਫ ਕਰਾਓ।
ਵੀਡੀਓ ਸ਼ੂਟ ਕਰ ਰਿਹਾ ਅਮਨਦੀਪ। ਬਾਕੀ ਦੋਸਤੋ, ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗ ਰਹੀ ਹੋਵੇ ਤਾਂ ਲਾਈਕ ਜ਼ਰੂਰ ਕਰਿਓ ਔਰ ਕਮੈਂਟ ਦੇ ਵਿੱਚ ਓਮ ਨਮः ਸ਼ਿਵਾਇ ਲਿਖਿਓ। ਤੇ ਬਾਕੀ ਤੁਸੀਂ ਲਓ ਇੱਥੇ ਦੇ ਨਜ਼ਾਰੇ ਤੇ ਅੱਗੇ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ।
ਅਮਰ, ਹੌਲੀ ਕਰ, ਟੁੱਟ ਗਿਆ ਨਾ ਤੇਰੀ ਭੈਣ ਏ। ਘੜਾਲ ਕਦੇ ਪੈਣਾ
ਦੇ ਉੱਪਰ ਲੈ ਕੇ ਜਾ ਇਹਨੂੰ ਹੋਰ।
ਦੇਖ, ਇਹ ਟੁੱਟ ਗਿਆ ਨਾ, ਘੜਾਲ ਕਦੇ ਥੱਲੇ ਪੈਣਾ। ਉੱਤੇ ਖੜਾ ਹੋਣਾ।
ਯਾਰ, ਤੂੰ ਬੈਲੈਂਸ ਕਾਹਨੂੰ ਟੇਢਾ ਕਰੀ ਜਾਂਦਾ?
ਮੈਂ ਕਿਹਾ ਬੈਲੈਂਸ ਟੇਢਾ ਕਰਦਾ, ਮੈਂ ਸਿੱਧਾ ਰੱਖਿਆ। ਬਣਾਓ, ਵੀਡੀਓ ਬਣਾਓ।
ਕੱਟੀ ਨਾ। ਜੈ ਭੋਲੇਨਾਥ। ਚਲੋ। ਹਾਂਜੀ ਦੋਸਤੋ, ਹੁਣ ਅਸੀਂ ਉਤਰ ਰਹੇ ਹਾਂ ਜੀ ਥੱਲੇ ਤੇ ਉੱਪਰ ਲੰਗਰ ਖਾ ਕੇ ਥੋੜ੍ਹਾ ਢਿੱਡ ਹੋ ਗਿਆ ਫੁੱਲ ਤੇ ਅਮਨਦੀਪ ਕੋਲੋਂ ਵੀ ਨਹੀਂ ਤੁਰ ਹੋ ਰਿਹਾ।
ਚੌਲ ਖਾ ਲਏ ਜ਼ਿਆਦਾ।
ਚੌਲ ਖਾ ਲਏ ਜ਼ਿਆਦਾ। ਤੇ ਉਹ ਅਸੀਂ ਇੰਨੀ ਦੂਰੋਂ ਉਤਰ ਕੇ ਆਏ ਹਾਂ ਥੱਲੇ ਤੇ ਸਫ਼ਰ ਬਹੁਤ ਲੰਬਾ ਵਾ ਥੋੜ੍ਹਾ, ਤੇ ਕਮਜ਼ੋਰ ਦਿਲ ਵਾਲੇ ਤਾਂ ਗੱਡੀ 'ਚ ਜਾਣ ਦੀ ਹੀ ਕੋਸ਼ਿਸ਼ ਕਰਨ। ਕੀ ਕਹਿਣਾ ਚਾਹੋਗੇ?
ਹਾਂਜੀ।
ਹੈਂ?
ਜਿਹਦਾ ਸਾਹ ਫੁੱਲਦਾ ਹੋਵੇ, ਉਹ ਤਾਂ ਗੱਡੀ 'ਚ ਜਾਵੇ।
ਠੀਕ ਹੈ।
ਇਹ ਤਾਂ ਔਖਾ ਚੜ੍ਹਾਈਆਂ ਚੜ੍ਹਨੀਆਂ।
ਕੋਈ ਗੱਲ ਨਹੀਂ, ਪਰ ਜੇ ਤੁਸੀਂ ਹਫ਼ਤੇ ਹਫ਼ਤੇ 'ਚ ਜੇ ਤੁਸੀਂ 3 ਦਿਨ ਆਓਗੇ, ਤੁਹਾਨੂੰ ਸਟੈਮਿਨਾ ਤੁਹਾਡਾ ਬਣ ਜਾਊਗਾ ਤਾਂ ਤੁਸੀਂ ਰੈਗੂਲਰ 10 ਮਿੰਟ 'ਚ ਚੜ੍ਹੋਗੇ।
ਲੱਤਾਂ ਦੀ ਵੀ ਬੱਸ ਹੋ ਜਾਂਦੀ ਹੈ।
ਠੀਕ ਹੈ, ਤੇ ਇਹ ਚੜ੍ਹਾਈ ਹੈ ਜੀ। ਚਲੋ, ਲੱਤਾਂ ਕਿਉਂ ਕੰਬ ਰਹੀਆਂ ਵਾ, ਦੱਸੋ? ਹਜੇ ਤੁਸੀਂ ਕਹਿੰਦੇ ਹੋ ਸਾਡੇ ਨਾਲ ਅਮਰਨਾਥ ਜਾਣਾ ਸੀ ਤੁਸੀਂ ਟਰੈਕਿੰਗ ਤੇ, ਉੱਥੇ ਤਾਂ ਬਹੁਤ ਲੰਬਾ ਸਫ਼ਰ ਆ। ਤੇ ਦੋਸਤੋ, ਉਹ ਗੱਡੀ ਆ ਰਹੀ ਹੈ, ਤੁਹਾਨੂੰ ਉਹ ਵੀ ਦਿਖਾਵਾਂਗੇ। ਅਗਰ ਤੁਸੀਂ ਪੈਦਲ ਨਹੀਂ ਚੱਲਣਾ ਚਾਹੁੰਦੇ, ਦੇਖ ਸਕਦੇ ਹੋ।
ਗੱਡੀ ਤੇ ਵੀ ਜਾ ਸਕਦੇ ਹੋ।
ਗੱਡੀ 'ਚ ਜਾ ਸਕਦੇ ਹੋ, ਪਰ ਉਹਦੇ ਵਿੱਚ ਵੀ ਰਿਸਕ ਆ ਕਿ ਬਾਹਲੀ ਸਪੀਡ 'ਚ ਆਉਂਦੀ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਤੁਹਾਨੂੰ ਇੱਧਰੋਂ ਦਿਖਾਵਾਂਗੇ।
ਲਓ ਜੀ, ਹੁਣ ਦੋਸਤੋ ਆਪਾਂ ਬੈਠ ਗਏ ਸੀਗੇ ਗੱਡੀ ਦੇ ਵਿੱਚ ਤੇ ਹੁਣ ਜਾ ਰਹੇ ਹਾਂ ਆਪਾਂ ਘਰ ਨੂੰ। ਤੇ ਅਗਰ ਤੁਹਾਨੂੰ ਮੇਰਾ ਇਹ ਬਲੌਗ ਵਧੀਆ ਲੱਗਾ ਹੋਵੇ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਤੁਹਾਡਾ ਕੀਤਾ ਇੱਕ ਸਬਸਕ੍ਰਾਈਬ ਹੀ ਸਾਨੂੰ ਮੋਟੀਵੇਸ਼ਨ ਦਿੰਦਾ ਵਾ। ਤੇ ਬਾਕੀ ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਹੁਣ ਅਗਲੇ ਬਲੌਗ ਦੇ ਵਿੱਚ। Thank you, thank you.